ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕਾਫੀ ਲੰਮੇ ਸਮੇਂ ਤੋਂ ਇਸ ਦੇ ਲਈ ਸੰਘਰਸ਼ ਕਰ ਰਹੀ ਹੈ। ਹਾਲਾਂਕਿ ਕਿਸਾਨਾਂ ਵੱਲੋਂ ਬਾਰਾਂ ਘੰਟੇ ਨਿਰਵਿਘਨ ਬਿਜਲੀ ਦੀ ਮੰਗ ਕੀਤੀ ਗਈ ਸੀ, ਪਰ ਅੱਠ ਘੰਟੇ ਨਿਰਵਿਘਨ ਬਿਜਲੀ ਦਾ ਵਾਅਦਾ ਕੀਤਾ ਗਿਆ ਹੈ। ਕਿਸਾਨਾਂ ਦੇ ਲਈ ਰਾਹਤ ਭਰੀ ਖਬਰ ਹੈ। ਬਹੁਤ ਲੰਮੇ ਸਮੇਂ ਤੋਂ ਕਿਸਾਨ ਇਸ ਦੇ ਲਈ ਸੰਘਰਸ਼ ਕਰ ਰਹੇ ਸੀ। ਪਾਵਰਕਾਮ ਦਫ਼ਤਰ ਦੇ ਮੂਹਰੇ ਧਰਨਾ ਵੀ ਦਿੱਤਾ ਗਿਆ, ਕਿਸਾਨਾਂ ਨੇ ਸੜਕਾਂ ਤੇ ਰੋਸ ਪ੍ਰਦਰਸ਼ਨ ਕੀਤਾ, ਪਰ ਅਖੀਰ ਉਹਨਾਂ ਦੀ ਮੰਗ ਮੰਨ ਲਈ ਗਈ ਹੈ। ਘਰੇਲੂ ਖਪਤਕਾਰਾਂ ਨੂੰ ਚੌਵੀ ਘੰਟੇ ਬਿਜਲੀ ਅਤੇ ਖੇਤੀ ਦੇ ਲਈ ਅੱਠ ਘੰਟੇ ਬਿਜਲੀ ਦਿੱਤੀ ਜਾਏਗੀ। ਕਿਸਾਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜੋ ਕਿ ਅਧੂਰੀਆਂ ਨੇ, ਪਰ ਬਿਜਲੀ ਵਾਲੀ ਮੰਗ ਮੰਨ ਲਈ ਗਈ ਹੈ। ਬੇਸ਼ੱਕ ਪੂਰੀ ਤਰ੍ਹਾਂ ਨਹੀਂ ਇਸ ਨੂੰ ਮਨਜ਼ੂਰ ਕੀਤਾ ਗਿਆ, ਕਿਉਂਕਿ ਕਿਸਾਨ ਬਾਰਾਂ ਘੰਟੇ ਨਿਰਵਿਘਨ ਬਿਜਲੀ ਦੀ ਮੰਗ ਕਰ ਰਹੇ ਸੀ। ਝੋਨੇ ਦਾ ਸੀਜ਼ਨ ਆਉਣ ਵਾਲਾ ਹੈ, ਕਿਸਾਨਾਂ ਨੂੰ ਜ਼ਿਆਦਾ ਬਿਜਲੀ ਦੀ ਲੋੜ ਪੈਂਦੀ ਹੈ, ਇਸੇ ਲਈ ਕਿਸਾਨ ਮੰਗ ਕਰ ਰਹੇ ਸੀ ਕਿ ਬਾਰਾਂ ਘੰਟੇ ਨਿਰਵਿਘਨ ਬਿਜਲੀ ਉਹਨਾਂ ਨੂੰ ਦਿੱਤੀ ਜਾਏ। ਪਰ ਹੁਣ ਪਾਵਰਕਾਮ ਨੇ ਕਿਸਾਨਾਂ ਨੂੰ ਇਹ ਵਾਅਦਾ ਕੀਤਾ ਹੈ ਕਿ ਖੇਤੀ ਦੇ ਲਈ ਅੱਠ ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾਏਗੀ। ਅੱਜ ਬੈਠਕ ਹੋਈ ਪਾਵਰਕਾਮ ਦੇ ਸਕੱਤਰ ਅਨਿਰੁੱਧ ਤਿਵਾਰੀ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਮੈਂਬਰਾਂ ਦੀ। ਇਸ ਬੈਠਕ ਦੇ ਵਿੱਚ ਫੈਸਲਾ ਲਿਆ ਗਿਆ ਹੈ ਅਤੇ ਭਾਰਤੀ ਕਿਸਾਨ ਯੂਨੀਅਨ ਨੂੰ ਇਹ ਭਰੋਸਾ ਦਿਵਾਇਆ ਗਿਆ ਹੈ, ਵਾਅਦਾ ਕੀਤਾ ਗਿਆ ਹੈ ਕਿ ਕਿਸਾਨਾਂ ਨੂੰ ਖੇਤੀ ਦੇ ਲਈ ਅੱਠ ਘੰਟੇ ਨਿਰਵਿਘਨ ਬਿਜਲੀ ਦਿੱਤੀ ਜਾਏਗੀ ਤੇ ਇਸ ਦੇ ਨਾਲ ਹੀ ਘਰੇਲੂ ਖਪਤਕਾਰਾਂ ਦੇ ਲਈ ਵੀ ਇੱਕ ਰਾਹਤ ਭਰੀ ਖਬਰ ਹੈ। ਚੌਵੀ ਘੰਟੇ ਨਿਰਵਿਘਨ ਬਿਜਲੀ ਦੇਣ ਦਾ ਫੈਸਲਾ ਲਿਆ ਗਿਆ, ਵਾਅਦਾ ਕੀਤਾ ਗਿਆ ਹੈ। ਹਾਲਾਂਕਿ ਇਹ ਵਾਅਦਾ ਸਿਰੇ ਚੜ੍ਹੇਗਾ ਜਾਂ ਨਹੀਂ, ਪੂਰਾ ਹੋਏਗਾ ਜਾਂ ਨਹੀਂ, ਇਸ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ, ਪਰ ਫਿਲਹਾਲ ਫੈਸਲਾ ਜ਼ਰੂਰ ਲੈ ਲਿਆ ਗਿਆ ਹੈ, ਭਰੋਸਾ ਵੀ ਜਤਾਇਆ ਗਿਆ ਹੈ।
ਅੱਜ ਸਾਡੀ ਮੀਟਿੰਗ ਪਾਵਰ ਸੈਕਟਰੀ ਤਿਵਾੜੀ ਸਾਹਿਬ ਦੇ ਨਾਲ ਹੋਈ ਆ। ਕੱਲੀ ਕੱਲੀ ਮੰਗ ਤੇ ਅਸੀਂ ਡਿਸਕਸ ਕੀਤਾ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਵਾਇਆ ਕਿ ਬਾਰਾਂ ਘੰਟੇ ਅੱਜ ਅਸੀਂ ਦੇਣ ਦੀ ਹਾਲਤ ਦੇ ਵਿੱਚ ਨਹੀਂ ਹਾਂ, ਸਿਸਟਮ ਸਾਡਾ ਓਵਰਲੋਡ ਹੈ, ਹੌਲੀ ਹੌਲੀ ਇਹ ਸੈੱਟ ਹੋਵੇਗਾ, ਲੇਕਿਨ ਅੱਠ ਘੰਟਿਆਂ ਦਾ ਅਸੀਂ ਲਿਖਤੀ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਅੱਠ ਘੰਟੇ ਯਕੀਨੀ ਨਿਰਵਿਘਨ ਖੇਤੀ ਖੇਤਰ ਦੀ ਸਪਲਾਈ ਚੱਲੂਗੀ। ਰਿਟਰਨ ਕਰਨ ਤੋਂ ਬਾਅਦ ਜਦੋਂ ਇਹਦੇ ਵਿੱਚ ਆ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਹੋਊਗੀ ਤੇ ਆਹ ਗੱਲਾਂ ਅਸੀਂ ਹਿੱਕ ਠੋਕ ਕੇ ਕਹਿੰਦੇ ਕਿ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ, ਉਸ ਤੋਂ ਬਾਅਦ ਜਾ ਕੇ ਅਸੀਂ ਜਿਹੜਾ ਸਾਡਾ ਧਰਨਾ ਹੈ ਉਹਨੂੰ ਉਠਾ ਦਿਆਂਗੇ। ਦੇਖੋ, ਧਰਨਾ ਇੱਕ ਵਾਰ ਅਸੀਂ ਸਮਾਪਤ ਕਰਾਂਗੇ, ਠੀਕ ਹੈ, ਇੱਕ ਹਫ਼ਤੇ ਦੀ ਅਸੀਂ ਵੇਟ ਕਰਾਂਗੇ। ਦਸ ਜੂਨ ਤੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਜਿਹੜੀ ਸਪਲਾਈ ਹੈ ਨਿਰਵਿਘਨ ਅੱਠ ਘੰਟੇ ਸ਼ੁਰੂ ਕਰ ਦਿਆਂਗੇ ਤੇ ਚੌਵੀ ਘੰਟੇ ਸ਼ੁਰੂ ਕਰ ਦਿਆਂਗੇ। ਜੇ ਇਹ ਅਮਲੀ ਰੂਪ ਦੇ ਵਿੱਚ ਲਾਗੂ ਹੋ ਜਾਂਦਾ ਤਾਂ ਫਿਰ ਸਾਨੂੰ ਕੋਈ ਲੋੜ ਨਹੀਂ ਹੈ ਸੜਕਾਂ ਤੇ ਆਉਣ ਦੀ।